ਸ਼੍ਰੋਮਣੀ ਅਕਾਲੀ ਦਲ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਤੇ ਕਿਸੇ ਵੀ ਕਿਸਮ ਨਾਲ ਕੋਈ ਸਵਾਲ ਨਹੀਂ ਅਸੀਂ ਖੜਾ ਕਰਦੇ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦਾ ਫਰਮਾਨ ਹੈ ਤੇ ਸਾਡੇ ਸਿਰ ਮੱਥੇ।
ਜੀ। ਜੀ।
ਸਵਾਲ ਕਿਹਦੇ ਤੇ ਹੈ?
ਹੂੰ।
ਗਿਆਨੀ ਹਰਪ੍ਰੀਤ ਦੀ ਭੂਮਿਕਾ ਤੇ, ਜਿਹੜੇ ਉਸ ਸਮੇਂ ਤਖਤ ਜਥੇਦਾਰ ਦੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸੀ, ਅੱਜ ਚੁੱਲ੍ਹਾ ਦਲ ਦੇ ਪ੍ਰਧਾਨ ਨੇ।
ਜੀ। ਹੂੰ। ਜਥੇਦਾਰ ਸੀ। ਹੂੰ।
ਹੁਣ ਗਿਆਨੀ ਹਰਪ੍ਰੀਤ ਕੀ ਇਹ ਗੱਲ ਦੱਸ ਸਕਦੇ ਨੇ ਕਿ ਜਿਨ੍ਹਾਂ ਨੇ ਆਪ ਇਹ ਹੁਕਮਨਾਮਾ ਫਸੀਲ ਤੇ ਖੜੇ ਹੋ ਕੇ ਸੁਣਾਇਆ, ਜਿਨ੍ਹਾਂ ਨੇ ਆਪ ਇਹ ਤੇ ਦਸਤਖਤ ਕੀਤੇ, ਇਹਦੇ 'ਚ ਇੱਕ ਮੱਦ ਹੈ, ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ, ਆਪਣੀਆਂ ਸਾਰੀਆਂ ਅਹੁਦੇਦਾਰੀਆਂ ਭੰਗ ਕਰੇ, ਵੱਖਰਾ ਸੁਰ ਰਾਗ ਮੀਡੀਆ ਵਿੱਚ ਨਹੀਂ ਦਿਖਣਾ ਚਾਹੀਦਾ।
ਜੀ। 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 ਹੂੰ। ਜੀ। ਜੀ। ਜੀ।
ਇਹ ਗਿਆਨੀ ਹਰਪ੍ਰੀਤ ਤੇ ਦਸਤਖਤ ਕਰ ਰਹੇ ਨੇ, ਅਕਾਲੀ ਦਲ ਨੂੰ ਤਕੜਾ ਕਰਨ ਦੀ ਗੱਲ ਕਰ ਰਹੇ ਨੇ, ਤੇ ਉਹੀ ਗਿਆਨੀ ਹਰਪ੍ਰੀਤ ਇਹ ਹੁਕਮਨਾਮੇ ਦੀ ਧੱਜੀਆਂ ਉਡਾਈਆਂ ਉਹਨਾਂ ਨੇ, ਤੇ ਆਪ ਹੀ ਉਹ ਇੱਕ ਚੁੱਲ੍ਹੇ ਦਲ ਦੇ ਪ੍ਰਧਾਨ ਹੀ ਬਣੇ ਨੇ, ਕਿਉਂਕਿ ਉਰੇ ਵੀ ਜਿੱਦਣ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੁਕਮਨਾਮਾ ਆਇਆ, ਉਦੋਂ ਸਪਸ਼ਟ ਤੌਰ ਤੇ ਇਹਦੇ ਚ ਦੋ ਧਿਰਾਂ ਸੀ।
ਹੂੰ। ਜੀ। ਹੂੰ। ਹੂੰ। ਜੀ। ਜੀ।
ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ ਜਿਹਦੇ ਦਫ਼ਤਰ 'ਚ ਆਪਾਂ ਦੋਹੇ ਬੈਠੇ ਹਾਂ, ਦੂਜਾ ਸੀ ਵੱਖਰਾ ਚੁੱਲ੍ਹਾ, ਜਿਹੜੇ ਆਹੀ ਲੋਕ ਸੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕੀਤੀ।
ਜੀ। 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 ਹੂੰ।
ਹੁਣ ਭੂਮਿਕਾ ਤੇ ਸਵਾਲ ਤਾਂ ਖੜਾ ਹੋ ਗਿਆ ਜੋ ਚੰਦੂ ਮਾਜਰਾ ਸਾਹਿਬ ਨੇ ਕੱਲ ਅਸਲੀਅਤ ਬਿਆਨ ਕਰਤੀ, ਜਾਂ ਮੈਂ ਕਹੂੰਗਾ ਕਿ ਪਰਮਾਤਮਾ ਨੇ ਵਿਧੀ ਬਣਾਤੀ, ਪਰਮਾਤਮਾ ਨੇ ਐਸੀ ਇੱਕ ਵਿਉਂਤ ਬਣਾਤੀ।